ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜਿਹੜੇ ਸਾਡੇ YouTube channel ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਆਪਣੀ ਬਲੈਰੋ 2000 ਮਾਡਲ, ਜਿਹਦੀ ਆਪਾਂ ਜੀਪ ਬਣਾਈ ਹੋਈ ਆ, ਥੋੜ੍ਹੀ ਸਟਾਰਟਿੰਗ ਦੀ ਦਿੱਕਤ ਦੇ ਰਹੀ ਸੀਗੀ। ਤੇ ਹੁਣ ਆਪਣਾ ਕਾਕਾ ਮਕੈਨਿਕ ਦਸੜਕੇ ਵਾਲਾ, ਇਹ ਹੋਇਆ ਤਾਂ ਵਿਚਾਰਾ ਬਿਮਾਰ ਹੀ ਸੀਗਾ, ਕਹਿੰਦਾ ਯਾਰ ਆ ਜਾਓ, ਮੈਂ ਦੱਸ ਦਿੰਦਾ, ਕਰ ਆਪੇ ਹੀ ਲਓ, ਹੈ ਨਾ। ਤੇ ਫਿਰ ਤਜਰਬਾ ਤਜਰਬਾ ਹੀ, ਕਹਿੰਦਾ ਇਹਦੇ 'ਚ ਨੁਕਸ ਹੀਟਰ ਦਾ ਹੀ ਹੋਊਗਾ ਜਿਹੜੀ ਨਾ ਦਿੱਕਤ ਕਰਨ ਡਈ, ਕਿਉਂਕਿ ਇਹਨਾਂ ਦੀ ਸਟਾਰਟਿੰਗ ਹੀਟਰ ਦੇ ਨਾਲ ਹੀ, ਜੇ ਹੀਟਰ ਸਹੀ ਆ ਤਾਂ ਸਭ ਕੁਝ ਸਹੀ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਇਹਦੀ ਕਾਰਵਾਈ ਹੁਣ ਕਰ ਰਹੇ ਹਾਂ, ਫਿਰ ਦੇਖਦੇ ਹਾਂ ਕਿਵੇਂ ਕਿਵੇਂ ਕਿੱਦਾਂ ਕਿੱਦਾਂ ਹੁੰਦੀ ਆ। ਤੇ ਹੀਟਰ ਇਹਦਾ ਦੇਖਦੇ ਕਿਹੜਾ, ਹੈ ਨਾ, ਤੇ ਤਾਰ ਲਾ ਕੇ ਫਿਰ ਇਹਦਾ ਪਤਾ ਲੱਗ ਜਾਂਦਾ ਕਰੰਟ ਕਿੱਦਾਂ। ਪਹਿਲਾਂ ਇਹਦੀ ਸਪਲਾਈ ਸਾਰੀ ਕੱਢਣੀ ਪੈਣੀ ਨਾ, ਫੇਰ ਹੀ ਕਰਾਂਗੇ ਆਪਾਂ। ਤੇ ਚਲੋ ਇਹ ਆ ਵੀ ਵੀਡੀਓ ਬਣਾਉਣ ਦਾ ਮਕਸਦ ਇਹ ਆ, ਜੇ ਆਪਾਂ ਮਿਸਤਰੀ ਕੋਲ ਜਾਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਚਲੋ ਕੁਝ ਪਤਾ ਲੱਗਦਾ। ਹੁਣ ਮੇਨ ਸਪਲਾਈ ਸਾਰੀ ਕੱਢ ਲਈ, ਹੈ ਨਾ, ਤੇ ਹੁਣ ਆਪਾਂ ਇਹਨਾਂ ਨੂੰ ਚੈੱਕ ਕਰਾਂਗੇ ਹੀਟਰਾਂ ਨੂੰ ਵੀ ਕਿਹੜਾ ਹੀਟਰ ਖਰਾਬ ਹੈਗਾ, ਠੀਕ ਹੈ ਨਹੀਂ ਜੀ। ਦੂਜੀ ਚੀਜ਼ ਇਹ ਵੀ ਇਹ ਗੱਡੀ ਜਿੱਡਾ ਇੰਜਣ ਵੀ ਨਹੀਂ ਧਾਕੜ ਕਿਸੇ ਦਾ, ਜਿੰਨੀ ਇਹ ਧੱਕਾ ਸਹਿ ਜਾਂਦੀ ਆ। ਗਾਂਹ ਤੋਂ ਗਾਂਹ ਇੰਜਣ ਨਾਜ਼ੁਕ ਆ ਗਿਆ, ਕੋਮਲ ਇੰਜਣ ਆ ਗਿਆ, ਹੈ ਨਾ। ਤੇ ਹੁਣ ਆਪਾਂ ਜਿਹੜਾ ਆ ਇਹਦੇ ਹੀਟਰ ਚੈੱਕ ਕਰਨੇ ਆ ਵੀ ਕਿਹੜਾ ਹੀਟਰ ਇਹਦਾ ਸੜਿਆ ਹੋਇਆ, ਕਿੱਦਾਂ ਕਿਵੇਂ ਆ। ਪਰ ਇਹ ਵੀ ਬੜੇ ਹਿਸਾਬ ਨਾਲ ਕੰਮ ਕਰਨਾ ਪੈਂਦਾ ਆ, ਤਾਰ ਇੱਧਰ ਉੱਧਰ ਹੱਥ ਕਰ ਜੇ ਫਿਰ ਪੰਗੇ ਵਾਲਾ ਕੰਮ ਹੋ ਜਾਂਦਾ। ਤੇ ਸਾਨੂੰ ਤਾਂ ਚਲੋ ਨਹੀਂ ਨੌਲੇਜ ਸੀਗੀ, ਐਵੇਂ ਫੜ ਮਾਰੀ ਹੈ ਨਾ, ਸਾਨੂੰ ਨਹੀਂ ਪਤਾ ਸੀ। ਉਹਨੇ ਕਰਵਾਇਆ ਤੇ ਆਪਾਂ ਭਰਾਵਾ ਕੰਮ ਹੀ ਕਰ ਲਿਆ। ਪਰ ਇਹ ਆ ਵੀ ਹੱਥ ਕਾਲੇ ਕਰਨੋਂ ਨਹੀਂ ਡਰਨਾ ਚਾਹੀਦਾ, ਜੇ ਆਪਾਂ ਕੰਮ ਕਰ ਸਕਦੇ ਹੋਈਏ। ਬਾਕੀ ਇਹ ਜਿਹੜੇ ਚੀਜ਼ਾਂ ਪੁਰਾਣੀਆਂ ਹੋ ਜਾਂਦੀਆਂ, ਇਹਨਾਂ ਦੀ ਮੇਨਟੇਨੈਂਸ ਤਾਂ ਰੱਖਣੀ ਪੈਂਦੀ ਹੈ ਨਾ। ਹੁਣ ਸਟਾਰਟਿੰਗ ਦੀ ਜਿਹੜੀ ਦਿੱਕਤ ਆ, ਕਈ ਵਾਰੀ ਬੰਦਾ ਹੋਰ ਕੁਛ ਸੋਚਦਾ ਰਹਿੰਦਾ, ਪਰ ਜਿਹਨਾਂ ਕੋਲ ਇਹ ਗੱਡੀਆਂ ਨਾ ਪੀਜੂ ਇੰਜਨ ਵਾਲੀਆਂ, ਇਹ ਜ਼ਰੂਰ ਧਿਆਨ ਰੱਖਿਆ ਕਰੋ। ਇਹਦੇ 'ਚ ਹੀਟਰ ਦੀ ਪ੍ਰੋਬਲਮ ਆਉਂਦੀ ਆ। ਇੱਕ ਵੀ ਹੀਟਰ ਖਰਾਬ ਹੋ ਗਿਆ ਨਾ, ਤੇ ਇਹਨੇ ਫਿਰ ਸਟਾਰਟਿੰਗ ਨੂੰ ਘੀਂ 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 ਕਰੀ ਜਾਣੀ ਆ। ਇਸ ਲਈ ਜ਼ਰੂਰ ਇਹ ਚੀਜ਼ ਦਾ ਧਿਆਨ ਰੱਖੋ। ਗੱਡੀ ਜੇ ਤੁਹਾਡੇ ਕੋਲ ਹੈਗੀ ਆ ਇੱਦਾਂ ਦੀ, ਤੇ ਹੀਟਰ ਜ਼ਰੂਰ ਉਹਦੇ ਪਹਿਲਾਂ ਚੈੱਕ ਕਰਾਓ, ਹੋਰ ਕੋਈ ਵੀ ਪੰਗਾ ਲੈਣ ਤੋਂ ਪਹਿਲਾਂ, ਹੈ ਕਿ ਨਹੀਂ ਜੀ? ਤੇ ਬਾਕੀ ਆ ਦੇਖੋ, ਹੁਣ ਆਪਾਂ ਹੀਟਰ ਚੈੱਕ ਕੀਤੇ, ਪਹਿਲਾ ਨੰਬਰ ਹੀ ਹੀਟਰ ਜਿਹੜਾ ਇਹਦਾ ਖਰਾਬ ਸੀਗਾ, ਤੇ ਉਹ ਹੀਟਰ ਨੂੰ ਹੁਣ ਆਪਾਂ ਜਿਹੜਾ ਨਵਾਂ ਪਾ ਦੇਣਾ ਹੈਗਾ ਆ। ਆਹ ਕੱਢ ਲਿਆ ਜੀ ਹੀਟਰ, ਤੇ ਹੀਟਰ ਹੁਣ ਆਪਾਂ ਨਵਾਂ ਪਾਵਾਂਗੇ ਇਹਨੂੰ। ਨਵਾਂ ਪਾ ਕੇ ਸਾਰੀ ਵੀਡੀਓ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਨਹੀਂ ਜੀ? ਚਲੋ, ਇਹਦੇ ਨਾਲ ਸਾਨੂੰ ਹੀਟਰ ਚੈੱਕ ਕਰਨੀ ਵੀ ਆ ਗਿਆ ਤੇ ਹੀਟਰ ਪਾਉਣਾ ਵੀ ਆ ਗਿਆ।
ਹੱਥ ਦਾ ਕਰ ਆਹ ਉਂਗਲਾਂ ਪਾੜਦੀਆਂ ਮੈਂ ਚੋ। ਇਹ ਬਹੁਤ ਪੱਕੀ ਚੀਜ਼ ਆ। ਤਾਂ ਹੀ ਕਹਿੰਦੇ ਵੀ ਇਹਦਾ ਇਹਨਾਂ ਦੇ ਨਾਲੇ ਫੇਰ ਅੱਧੇ ਮਿੰਟ ਦਾ ਹੀਟਰ ਹੁੰਦਾ। ਨਟ ਖੋਲ੍ਹਣਾ ਨਹੀਂ ਮੂਹਰੋਂ? ਖੋਲ੍ਹਿਆ?
ਨਟ ਲੱਗਾ ਹੀ।
ਖੋਲ੍ਹ।
ਪਹਿਲਾਂ ਵੀ ਪਿਆ ਹੋਇਆ ਭਾਜੀ।
ਹੂੰ।
ਇਹ ਨਹੀਂ ਪਤਾ ਕਿਹੜਾ ਪਿਆ। ਜਿਹੜਾ ਦੇਸੀ ਹੀਟਰ ਆਉਣਾ ਨਾ, ਕੋਈ ਵੀ ਗੱਡੀ ਦਾ ਨਹੀਂ, ਉਹਨੂੰ ਆਹ ਨਟ ਲੱਗ ਕੇ ਆਉਣਾ।
ਅੱਛਾ।
ਓਰੀਜਨਲ ਨੂੰ ਹਮੇਸ਼ਾ ਇਦਾਂ ਦੇ ਨਟ ਆਉਂਦੇ, ਜਿਹੜੀ ਮਰਜ਼ੀ ਦੀ ਮੰਨ ਲਓ। ਕੰਪਨੀ ਟੋਪੀ ਵਾਲਾ ਨਟ ਨਹੀਂ ਹੁੰਦੀ ਗੱਡੀ।
ਹੂੰ।
ਇੱਧਰ ਦੀ ਪਾਉਣੀ ਨਾ ਇਹ।
ਤੇ ਇੱਧਰ ਵੀ ਫਿਰ ਹੀਟਰ ਹੋ ਜਾ ਫਿਲਟਰ ਆ।
ਤੇ ਪਹਿਲਾਂ ਉਹ ਲਾ ਨਾ, ਫੇਰ ਬਾਅਦ ਚ ਉੱਪਰ ਲੱਗਣੀ ਹੈ।
ਲਾ ਲਾਈਏ ਸਪਲਾਈ।
ਆ ਪਹਿਲਾਂ ਇਹ ਲੱਗਣਾ।
ਭੈਣ ਚੋਦ, ਪਾਣੀ ਬੜਾ ਗਰਮ ਕਰਦੇ ਆ।
ਗਰਮ ਗੱਡੀ ਮਾਮਾ, ਗਰਮੀ ਥੋੜੀ ਆ।
ਪਾਲਾ ਪਾਲਾ ਤਾਂ।
ਆਹ ਉਹ ਵੀ ਤੇਰੀ ਵੀਡੀਓ ਬਣਾਉਣੀ ਕਹਿੰਦਾ। ਉਹਨੂੰ ਕਹਿੰਦਾ ਫੇਮਸ।
ਹੂੰ।
ਤੈਨੂੰ ਪੈਸੇ ਆਉਣ ਲੱਗੇ ਨਹੀਂ ਵੀਡੀਓ ਲੈ ਲੈ।
ਆਪਣੇ ਆਪ।
ਵਨ ਕਿੰਨੇ ਦੇ 1 ਮਿਲੀਅਨ, 1 ਮਿਲੀਅਨ, ਮਿਲੀਅਨ ਕੀ?
ਮਿਲੀਅਨ ਮਿਲੀਅਨ ਨਹੀਂ, ਕਿਸਮਤ ਮਿਲੀਅਨ ਤਾਂ ਚਾਹੀਦੀ ਆ।
ਉਹ ਦੇਖੋ ਪਬਲਿਕ ਕਮਲ ਨਹੀਂ ਲੋੜ।
ਹੋਰ ਬਾਬੇ ਬਹੁਤ।
ਉਹਦੀ ਭੈਣ ਦੀ ਲੰਨ ਲੱਗੀ।
11 ਨੰਬਰ ਲਿਆ, 11 ਨੰਬਰ।
11।
ਹੂੰ, ਆਹ ਕਰ ਦਈਏ ਤੇ ਪਾਣੀ।
ਕੀ ਆ 11?